ਨਮਸਕਾਰ, ਮੇਰਾ ਨਾਮ ਧਰੁਵ ਸਿੰਘ ਕੰਵਰ ਹੈ ਤੇ ਸਾਡੀ ਪ੍ਰਾਪਰਟੀ ਦਾ ਨਾਮ ਓਲਿਵ ਟਰੋਟਰ ਹੈ। ਇਹਦਾ ਨਾਮ ਓਲਿਵ ਟਰੋਟਰ ਇਸ ਲਈ ਪਿਆ ਕਿਉਂਕਿ ਅਸੀਂ ਇੱਥੇ ਓਲਿਵ ਟਰੀਜ਼ ਪਲਾਂਟ ਕੀਤੇ ਹੋਏ, ਜਿਹੜੇ ਪੰਜਾਬ ਦੇ ਅੰਦਰ ਕਿਸੇ ਪਾਸੇ ਨਹੀਂ ਹੈ, ਤਦ ਇਹਦਾ ਨਾਮ ਓਲਿਵ ਟਰੋਟਰ ਰੱਖਿਆ ਹੈ। ਇਹ ਪ੍ਰਾਪਰਟੀ ਸਾਡੀ ਫਾਰਮ ਟੂਰਿਜ਼ਮ ਦੇ ਅੰਦਰ ਰਜਿਸਟਰਡ ਹੈ ਐਂਡ ਸਾਡਾ ਰਕਬਾ ਜਿਹੜਾ ਹੈਗਾ ਟੋਟਲ ਫਾਰਮ ਦਾ ਕੋਈ ਅਰਾਊਂਡ ਡੇਢ ਸੌ ਏਕੜ ਦੇ ਆਸ-ਪਾਸ ਸਾਡਾ ਰਕਬਾ ਹੈ। ਪੂਰੀ ਪ੍ਰਾਪਰਟੀ ਸਤਲੁਜ ਦੇ ਕੰਢੇ ਹੈਗੀ। ਸਾਡੀ ਪ੍ਰਾਪਰਟੀ ਦੇ ਅੰਦਰ ਘੋੜੇ ਹੈਗੇ, ਅਸੀਂ ਨਾਈਟ ਸਫਾਰੀ ਰੱਖੀ ਹੋਈ ਹੈ ਔਰ ਕਾਫੀ ਸਾਰੀ ਐਕਟੀਵਿਟੀਜ਼ ਹੈਗੀ। ਸਾਡੇ ਕੋਲ ਜ਼ਿਪ ਲਾਈਨ ਅਵੇਲੇਬਲ ਹੈ ਇੱਥੇ ਔਰ ਜਿਹੜੇ ਰੂਮਸ ਵਗੈਰਾ ਹੈ, ਸਾਰੀ ਫੈਸਿਲਿਟੀਜ਼ ਬਹੁਤ ਅੱਛੀ ਹੈ। ਇੱਦਾਂ ਦੀ ਫੈਸਿਲਿਟੀਜ਼ ਗੈਸਟ ਦੂਰ ਦੂਰ ਤੋਂ ਆਉਂਦੇ ਹੈ ਔਰ ਉਹਨਾਂ ਨੂੰ ਬਹੁਤ ਚੰਗੀ ਲੱਗਦੀ ਹੈ। ਔਰ ਸਾਡੇ ਇੱਧਰ ਜਿਹੜਾ ਖਾਣਾ ਬਣਦਾ ਹੈ, ਬੜੇ ਅੱਛੇ ਸ਼ੈਫ ਅਸੀਂ ਆਲ ਓਵਰ ਇੰਡੀਆ ਤੋਂ ਲੈ ਕੇ ਆਏ ਹਾਂ, ਜਿਹੜਾ ਸਾਡੇ ਇੱਥੇ ਅੱਛੇ ਕਿਸਮ ਦਾ ਖਾਣਾ ਸਰਵ ਹੁੰਦਾ ਗੈਸਟ ਵਾਸਤੇ। ਜ਼ਿਪ ਲਾਈਨ ਵੀ ਹੈ, ਨਾਲ ਬੋਟਿੰਗ ਵੀ ਰੱਖੀ ਹੋਈ ਹੈ ਅਸੀਂ। ਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਆਭਾਰੀ ਹਾਂ ਕਿ ਉਹ ਸਾਡੇ ਵਾਸਤੇ ਮਦਦ ਕਰ ਰਹੀ ਹੈ। ਟੋਟਲ ਪੰਜਾਬ ਦੇ ਅੰਦਰ ਕੋਈ ਅਰਾਊਂਡ ਚਾਲੀ ਪੰਜਾਹ ਫਾਰਮ ਸਟੇਜ਼ ਹੈਗੇ ਔਰ ਮੈਂ ਚਾਹ ਰਿਹਾ ਕਿ ਸਰਕਾਰ ਇੱਦਾਂ ਹੀ ਸਾਡੀ ਮਦਦ ਕਰਦੇ ਰਹੇ। ਮੈਂ ਬਹੁਤ ਆਭਾਰੀ ਹੈਗਾ ਸਰਕਾਰ ਦਾ।